ਕੀ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੈ? ਇਹ ਸਵਾਲ ਉਦੋਂ ਖੜਾ ਹੋ ਰਿਹਾ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਦੇ ਵਿੱਚ ਨੇ। ਅਜੇ ਹਾਲ ਹੀ ਦੇ ਵਿੱਚ ਉਹਨਾਂ ਦੀ ਹਿਰਾਸਤ ਹੋਰ ਅੱਗੇ ਵਧਾਈ ਗਈ ਹੈ। ਉਹਨਾਂ ਦੇ ਮਾਮਲੇ ਜਿਹੜੇ ਹੈ ਉਹ ਅਦਾਲਤ ਦੇ ਵਿੱਚ ਚੱਲਦੇ ਪਏ ਨੇ ਔਰ ਉਸੇ ਦਰਮਿਆਨ ਸਪੈਸ਼ਲ DGP ਇੰਟੈਲੀਜੈਂਸ ਦੇ ਵੱਲੋਂ ਇੱਕ ਇਨਪੁਟ ਜਾਰੀ ਕੀਤਾ ਜਾਂਦਾ ਹੈ, ਨੋਟਿਸ ਜਾਰੀ ਕੀਤੇ ਜਾਂਦੇ ਨੇ ਆਪਣੇ ਡੈਲੀਗੇਟਸ ਨੂੰ। ਔਰ ਇਹ ਵੀ ਖਬਰਾਂ ਮਿਲ ਰਹੀਆਂ ਕਿ ਨਾਭੇ ਜੇਲ੍ਹ ਦੀ ਲੰਘੇ ਦਿਨੀਂ ਤਲਾਸ਼ੀ ਵੀ ਲਈ ਗਈ ਹੈ। ਇੱਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਕਿ ਨਾਭਾ ਜੇਲ੍ਹ ਦੇ ਵਿੱਚ ਤਾਇਨਾਤੀ ਵਧਾ ਦਿੱਤੀ ਗਈ ਹੈ, ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਔਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਇਨਪੁਟ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਪਾਕਿਸਤਾਨ ਬੇਸਡ ਇੱਕ ਟੈਰਰ ਗਰੁੱਪ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਸੰਭਾਵੀ ਖਤਰਾ ਜਤਾਇਆ ਜਾ ਰਿਹਾ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ। ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ। ਲੰਘੇ ਕੱਲ ਸੂਤਰਾਂ ਮੁਤਾਬਕ ਨਾਭਾ ਜੇਲ੍ਹ ਦੀ ਚੈਕਿੰਗ ਹੋਈ ਹੈ ਔਰ ਇੱਥੋਂ ਤੱਕ ਵੀ ਖਬਰਾਂ ਨੇ ਕਿ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਨੋਟੀਫਿਕੇਸ਼ਨ ਜਿਹੜਾ ਆ ਉਹ ਸਪੈਸ਼ਲ DGP ਇੰਟੈਲੀਜੈਂਸ ਦੇ ਵੱਲੋਂ ਜਾਰੀ ਕੀਤਾ ਗਿਆ। ਉਸ ਨੋਟੀਫਿਕੇਸ਼ਨ ਦਾ ਇੱਕ ਖਰੜਾ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਸਕਰੀਨਸ ਦੇ ਉੱਤੇ ਔਰ ਉਹਦੇ ਵਿੱਚ ਸਾਫ਼ ਲਿਖਿਆ ਆ ਕਿ ਇਹਦੇ ਵਿੱਚ ਸੰਭਾਵੀ ਖਤਰਾ ਹੋ ਸਕਦਾ ਆ ਪਾਕਿਸਤਾਨ ਬੇਸਡ ਟੈਰਰ ਗਰੁੱਪ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ, ਜਿਸ ਵਾਸਤੇ ਹੁਣ ਇਹ ਇੰਪਲੀਮੈਂਟੇਸ਼ਨਸ ਕੀਤੀਆਂ ਜਾ ਰਹੀਆਂ ਨੇ, ਪੁਲਿਸ ਪੱਧਰ ਦੇ ਉੱਤੇ ਸੁਰੱਖਿਆ ਵਧਾਈ ਜਾ ਰਹੀ ਹੈ। ਪਰ ਸਵਾਲ ਇਹ ਖੜ ਰਿਹਾ ਕਿ ਆਖਿਰ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਕਿਉਂ ਬਣ ਗਿਆ? ਬਿਕਰਮ ਸਿੰਘ ਮਜੀਠੀਆ ਦਾ ਕੀ ਲੈਣਾ ਦੇਣਾ ਆ BKI ਦੇ ਨਾਲ? ਔਰ ਵੱਡਾ ਸਵਾਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਜੇ ਜੇਲ੍ਹ ਦੇ ਵਿੱਚ ਨੇ ਤਾਂ ਕੀ ਜੇਲ੍ਹ ਦੇ ਅੰਦਰ ਵੀ, ਪੁਲਿਸ ਦੇ ਸਾਹਮਣੇ ਵੀ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ? ਹਾਲਾਂਕਿ ਬਿਕਰਮ ਸਿੰਘ ਮਜੀਠੀਆ ਸਿਆਸੀ ਪੱਧਰ ਦੇ ਉੱਤੇ ਰਹੇ ਨੇ, ਬਿਕਰਮ ਸਿੰਘ ਮਜੀਠੀਆ ਇੱਕ ਸਿਆਸੀ ਅਹੁਦੇ ਤੇ ਰਹੇ ਨੇ ਔਰ ਲੰਮੇ ਸਮੇਂ ਤੇ ਰਹੇ ਨੇ, ਮੰਤਰੀ ਰਹੇ ਨੇ ਔਰ ਸੰਭਾਵੀ ਤੌਰ ਦੇ ਉੱਤੇ ਇਹੋ ਜਿਹੀ ਸਥਿਤੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿੱਥੇ ਮਿੱਤ ਬਣ ਸਕਦੇ ਨੇ, ਉੱਥੇ ਦੁਸ਼ਮਣ ਵੀ ਬਣ ਸਕਦੇ ਨੇ। ਪਰ ਕੀ ਹੁਣ ਇਹ ਖਬਰ ਸੱਚ ਹੈ? ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਜੇ ਜਤਾਇਆ ਜਾ ਰਿਹਾ ਖਤਰਾ, ਕੋਈ ਸੰਭਾਵੀ ਖਤਰਾ BKI ਦੇ ਵੱਲੋਂ, ਤਾਂ ਕੀ ਇਹ ਸੱਚ ਹੈ? ਭਾਵੇਂ ਕਿ ਇਹ ਅਜੇ ਵੀ ਸ਼ਸ਼ੋਪੰਜ ਹੈ ਕਿ ਇਹ ਸੱਚ ਹੈ ਕਿ ਝੂਠ, ਪਰ ਇਹਦੇ ਬਾਵਜੂਦ ਪੁਲਿਸ ਨੇ ਆਪਣਾ ਕੰਮ ਜ਼ਰੂਰ ਕੀਤਾ, ਉਹਨਾਂ ਨੇ ਤਾਇਨਾਤੀ ਵਧਾ ਦਿੱਤੀ ਹੈ ਔਰ ਇੱਥੋਂ ਤੱਕ ਖਬਰਾਂ ਨੇ ਕਿ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਨਜ਼ਰਸਾਨੀ ਰੱਖੀ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਆਉਂਦਾ ਸਮਾਂ ਕੀ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।